ਇੱਟ ਨਹੀਂ ਤੋੜਨੀ। ਪਤਾ ਨਹੀਂ ਤੁਸੀਂ 7 ਤੇ 9 ਸਾਲ ਦੀ ਉਮਰ ਚੋਂ ਜਿਗਰਾ ਕਿੱਥੋਂ ਲਿਆਏ? ਤੁਹਾਡੇ ਅੰਦਰ ਮੌਤ ਦਾ ਭੈ ਕਿਉਂ ਨਹੀਂ ਸੀ, ਮੈਨੂੰ ਨਹੀਂ ਸਮਝ ਆਇਆ। ਪਰ ਮੈਂ ਇੱਕ ਚੀਜ਼ ਦੇਖ ਰਿਹਾ, ਕਾਮਯਾਬੀ ਮੈਨੂੰ ਮੇਰੀ ਮਿਲਦੀ ਨਜ਼ਰ ਆ ਰਹੀ ਹੈ। ਅੱਜ ਤੁਹਾਡੇ ਸ਼ਹੀਦੀ ਦਿਹਾੜਿਆਂ ਤੇ ਬਹੁਤ ਸਾਰੇ ਲੋਕ ਆਉਂਦੇ ਤਾਂ ਨੇ, ਪਰ ਵਜ਼ੀਰ ਖਾਂ ਹੱਸ ਕੇ ਸਵਾਲ ਪੁੱਛਦਾ ਹੋਣਾ, ਇਹਨਾਂ ਚੋਂ ਸਿੱਖ ਕਿੰਨੇ ਆ? ਤੁਹਾਨੂੰ ਮੱਥਾ ਟੇਕਣ ਆਂਦੇ ਹੋਣਗੇ, ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋਣਗੇ, ਪਰ ਇਹਨਾਂ ਦੇ ਕੇਸ ਕਿੱਥੇ ਨੇ? ਇਹਨਾਂ ਦੇ ਦਾੜ੍ਹੇ ਕਿੱਥੇ ਆ? ਜਦੋਂ ਇਹ ਤੁਹਾਡੀ ਸ਼ਹਾਦਤ ਨੂੰ ਚੇਤਾ ਕਰਨ ਆਉਂਦੇ ਨੇ, ਇਹ ਤਾਂ ਇੱਥੇ ਮਾਲ ਪੂੜੇ ਖਾਣ ਆਉਂਦੇ ਨੇ, ਜਲੇਬੀਆਂ, ਖੀਰਾਂ ਦੇ ਲੰਗਰ। ਹੋਰ ਤਾਂ ਹੋਰ ਛੱਡੋ, ਤੁਸੀਂ ਇੱਥੇ ਸ਼ਹੀਦ ਹੋਏ ਹੋ, ਇਹ ਇੱਥੇ ਟਿੱਕੀਆਂ ਦਾ ਲੰਗਰ, ਛੋਲਿਆਂ ਦਾ ਲੰਗਰ, ਕਚੋਰੀਆਂ ਦਾ ਲੰਗਰ, ਛੋਲੇ ਭਟੂਰਿਆਂ ਦਾ ਲੰਗਰ, ਪੰਜੀਰੀਆਂ ਦਾ ਲੰਗਰ, ਸਵੇਰੇ ਸਵੇਰੇ ਸੈਂਡਵਿਚਾਂ ਦਾ ਲੰਗਰ। ਹੋਰ ਕਿਹੜਾ ਲੰਗਰ ਹੈ ਜਿਹੜਾ ਨਹੀਂ ਲਾਉਂਦੇ? ਤੁਹਾਨੂੰ ਯਾਦ ਨਹੀਂ ਕਰਨ ਆਉਂਦੇ, ਇਹ ਤਾਂ ਇੱਥੇ ਪਿਕਨਿਕ ਮਨਾਉਣ ਆਉਂਦੇ ਆ। ਜੇ ਨਹੀਂ ਯਕੀਨ ਨਾ।